ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ, ਕਾਂਗਰਸ ਦਾ ਬਲਾਕ ਪ੍ਰਧਾਨ ਤਲਵੰਡੀ ਸਾਬੋ।
ਤੇ ਕੀ ਮਾਮਲਾ ਇਹ ਜੋ ਆ ਤੁਸੀਂ ਅੱਜ ਮਤਲਬ ਰੋਸ ਮਾਰਚ ਕਰ ਰਹੇ ਹੋ, ਕਿਸ ਦੇ ਖਿਲਾਫ ਹੈ? ਕਿੱਥੋਂ ਤਾਈਂ ਇਹ ਰੋਸ ਮਾਰਚ ਕਰ ਰਹੇ
ਇਹ ਜਿਹੜਾ ਆਪਣੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਹਿਮਦ ਸ਼ਾਹ ਜੀ, ਉਹਨਾਂ ਨੇ ਪਿਛਲੇ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਤੇ ਕੋਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀਗੀ। ਉਹਦੇ ਸਬੰਧ 'ਚ ਅਸੀਂ ਰੋਸ ਮਾਰਚ ਕਰ ਰਹੇ ਹਾਂ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ, ਸਰਦਾਰ ਖੁਸ਼ਬਾਜ਼ ਸਿੰਘ ਜਟਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਅਹਿਮਦ ਸ਼ਾਹ ਹੈ, ਉਹ ਇਸ ਚੀਜ਼ ਦੀ ਮਾਫੀ ਮੰਗੇ ਜਿਨ੍ਹਾਂ ਨੇ ਗਲਤ ਟਿੱਪਣੀ ਕੀਤੀ ਹੈ। ਉਹ ਸ਼ਖਸ ਹੈ ਜਿਹੜਾ ਆਪਣਾ ਮੰਨ ਕੇ ਚੱਲਦਾ ਬਾਬਾ ਭੀਮ ਰਾਓ ਅੰਬੇਦਕਰ, ਵੀ ਜਿਨ੍ਹਾਂ ਨੇ ਮੇਰੇ ਖਿਆਲ ਦੇ ਵਿੱਚ 34 ਡਿਗਰੀਆਂ ਤੇ 4 PhD ਕੀਤੀਆਂ, ਇਹਨਾਂ ਦੋਵਾਂ ਤੇ ਮੇਰੇ ਖਿਆਲ ਚ ਪੜ੍ਹਿਆ ਵੀ ਕੋਈ ਨਹੀਂ ਹੋਣਾਗਾ। ਤੇ ਜਿਹਨੇ ਨੇ ਕੋਈ ਧਰਮ ਮੰਨ ਕੇ ਚੱਲਣਾ, ਸੌਰੀ, ਸਿੱਖਾਂ ਦਾ, ਮੁਸਲਮਾਨ ਭਾਈਚਾਰੇ ਦਾ, ਹਿੰਦੂ ਦਾ, ਕਿਸੇ ਹੋਰ ਧਰਮ ਦਾ, ਉਹਨੇ ਦੇਖ ਕੇ ਸੰਵਿਧਾਨ ਨਹੀਂ ਬਣਾਇਆ, ਇਨਸਾਨ ਦੇਖ ਕੇ ਉਹਨਾਂ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਹੈਗਾ, ਉਹ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈਗਾ। ਅਸੀਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੀ ਹਮਾਇਤ ਕਰਦੇ ਹਾਂ ਤੇ ਜੋ ਸੰਵਿਧਾਨ ਬਣਾਇਆ ਉਹਦੇ ਪੱਖ ਦੇ ਵਿੱਚ ਅਸੀਂ ਸਾਰੇ ਖੜ੍ਹੇ ਹਾਂ।
ਹੋ? ਕਿੱਥੋਂ ਤਾਈਂ ਰੋਸ ਮਾਰਚ ਹੈ ਜਿਹੜਾ ਉਹ ਕਰ ਰਹੇ ਹੋ?
ਇਹ ਸਾਰੇ ਸਾਡਾ ਜਿਹੜਾ ਰੋਸ ਮਾਰਚ ਹੈ ਇੱਥੋਂ ਢਿੰਡੇ ਵਾਲੇ ਚੌਂਕ ਜਾਊਗਾ, ਢਿੰਡੇ ਵਾਲੇ ਚੌਂਕ ਦੇ ਵਿੱਚੋਂ ਲੈ ਕੇ ਖੰਡਾ ਚੌਂਕ ਤੱਕ ਸਾਡੀ ਸਮਾਪਤੀ ਹੈਗੀ।
ਲਗਾਤਾਰ ਦੇਖੋ ਕਿਸਾਨ ਵਿਰੋਧੀ, ਸਾਰੇ ਵਿਰੋਧੀ, ਇਹ ਮਤਲਬ ਇਹ ਕੇਂਦਰ ਸਰਕਾਰ ਦੇ ਕਾਨੂੰਨ ਬਣਾ ਰਹੀ ਹੈ ਜਗ੍ਹਾ ਤਾਂ ਹੁਣ ਇਹਤੇ ਹਮਲੇ ਕਰਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲਗਾਤਾਰ ਉਹ ਲੋਕਾਂ 'ਚ ਫੈਲ ਰਿਹਾ।
ਇਹ ਬੀਜੇਪੀ ਸਰਕਾਰ ਆ ਵੀ ਇਹਨਾਂ ਨੇ ਤਾਂ ਮਾਰ ਹੀ ਰੱਖਿਆ ਸਾਰਿਆਂ ਨਾਲ, ਕਿਸੇ ਨੂੰ ਨਹੀਂ ਛੱਡਦੀ। ਜਿਹੜੀ ਪਿਛੜੀਆਂ ਸ਼੍ਰੇਣੀਆਂ, ਇਹਨਾਂ ਤਾਂ ਮਗਰ ਹੱਥ ਧੋ ਕੇ ਇੰਨਾ ਪਈ ਆ ਵੀ ਇਹਨਾਂ ਤਾਂ ਦੇਖ ਕੇ ਨਹੀਂ ਜਰਦੀ ਵੀ ਹੈ ਕੌਣ ਹੈਗੇ। ਬਾਕੀ ਰਹੇ ਕਿਸਾਨੀ ਸੰਘਰਸ਼, ਪਹਿਲਾਂ MSP ਦੀ ਕਹਿੰਦੇ ਸੀ ਕਾਨੂੰਨ ਵਾਸਤੇ ਦੇਵਾਂਗੇ, ਉਹ ਨਹੀਂ ਦਿੱਤੀ। ਹੁਣ ਉਹ ਕਿਸਾਨ ਧਰਨਾ ਲਾਉਣ ਨੂੰ ਚਾਹੁੰਦੇ ਦਿੱਲੀ ਜਾਣ ਵਾਸਤੇ, ਉਹਨਾਂ ਨੂੰ ਪੰਜਾਬ ਦੀ, ਹਰਿਆਣੇ ਦੀ ਹੱਦ ਨਹੀਂ ਟੱਪਣ ਦੇ ਰਹੇ।
ਸਰਕਾਰ ਵੱਲੋਂ ਕੀ ਕਹਿਣਾ ਚਾਹੁੰਦੇ ਤੁਸੀਂ? ਕਾਂਗਰਸ ਵੱਲੋਂ ਤੁਸੀਂ ਨੁਮਾਇੰਦੇ ਹੋ ਬੁਲਾ ਕੇ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੁਬਾਰਾ ਦੱਸ ਦਿਓ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਜੁੜਨਾ ਚਾਹੀਦਾ ਸੰਘਰਸ਼ ਨਾਲ ਇਸ ਨਾਲ?
ਬਿਲਕੁਲ, ਇਹ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਆ ਬੀਜੇਪੀ ਨੇ, ਲੋਕਾਂ ਨੂੰ ਚਾਹੁੰਦੇ ਆ ਵੀ ਹੁਣ ਤਾਂ ਸਾਡਾ ਛੋਟਾ ਸੰਘਰਸ਼ ਆ, ਅਸੀਂ ਤਗੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਗ੍ਰਹਿ ਮੰਤਰੀ ਨੇ ਜੇਕਰ ਮਾਫੀ ਨਾ ਮੰਗੀ ਤਾਂ ਅਪੀਲ ਬੇਨਤੀ ਇਹੀ ਕਰਦੇ ਆ ਵੀ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਉਹਨਾਂ ਦੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਆ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ ਤਲਵੰਡੀ ਸਾਬੋ।
ਕੀ ਕਹਿਣਾ ਚਾਹੁੰਦੇ ਸਰ, ਅੱਜ ਰੋਸ ਹੈ ਲੋਕਾਂ 'ਚ, ਜਿਵੇਂ ਕਾਂਗਰਸ ਪਾਰਟੀ ਜਾਂ ਉੱਥੇ ਕਿਸਾਨਾਂ 'ਚ ਵੀ ਰੋਸ ਪਾਇਆ, ਕੀ ਕਹਿਣਾ ਚਾਹੁੰਦੇ?
ਇਹ ਜੋ ਅੱਜ ਦਾ ਰੋਸ ਮਾਰਚ ਹੈ ਜੀ, ਇਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਪਿਛਲੇ ਦਿਨੀ ਲੋਕ ਸਭਾ ਜਦੋਂ ਚੱਲ ਰਹੀ ਸੀਗੀ ਤਾਂ ਉਸ ਵਿੱਚ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਕ ਬਹੁਤ ਹੀ ਭੱਦੀ ਟਿੱਪਣੀ ਡਾਕਟਰ BR Ambedkar ਜੀ ਤੇ ਕੀਤੀ ਆ, ਸੰਵਿਧਾਨ ਤੇ ਕੀਤੀ ਹੈ, ਜੋ ਬਹੁਤ ਹੀ ਨਾਗਵਾਰਾ ਹੈ। ਅਸੀਂ ਕਾਂਗਰਸ ਪਾਰਟੀ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅੱਜ ਸਾਨੂੰ ਪ੍ਰੋਗਰਾਮ ਦਿੱਤਾ ਗਿਆ ਹੈ। ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜ਼ਿਲ੍ਹਾ ਪ੍ਰਧਾਨ ਸਰਦਾਰ ਖੁਸ਼ਬਾਜ਼ ਸਿੰਘ ਜਟਾਣਾ, ਹਲਕਾ ਇੰਚਾਰਜ ਤਲਵੰਡੀ ਸਾਬੋ ਵੱਲੋਂ ਅਸੀਂ ਅੱਜ ਅਮਿਤ ਸ਼ਾਹ ਦੇ ਖਿਲਾਫ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਇੱਥੋਂ ਲੈ ਕੇ ਮੇਨ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਢਿੰਡਿਆਂਵਾਲਾ ਚੌਕ, ਢਿੰਡਿਆਂਵਾਲਾ ਚੌਕ ਤੋਂ ਹੁੰਦਾ ਹੋਇਆ ਅਸੀਂ ਲਾਸਟ ਤੇ ਆ ਕੇ ਖੰਡਾ ਚੌਕ ਵਿੱਚ ਸਮਾਪਤ ਕਰਨਾ ਹੈ। ਤਾਂ ਅਸੀਂ ਲੋਕਾਂ ਨੂੰ ਦੱਸਣਾ ਹੈ ਵੀ ਜੋ ਇਹ ਬੀਜੇਪੀ ਦੀ ਸਰਕਾਰ ਹੈ, ਇਹ ਸੰਵਿਧਾਨ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਅਵਤਾਰ ਸਿੰਘ।
ਤਾਂ ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਦੇਖੋ ਲੋਕਾਂ 'ਚ ਰੋਸ ਪਾਇਆ ਜਾ ਰਿਹਾ ਹੈ, ਤਲਵੰਡੀ ਸਾਬੋ ਦੇ ਵਿੱਚ ਲੋਕ ਕਿੰਨੇ ਕੁ ਜੁੜ ਰਹੇ ਹੈ ਇਸ ਸੰਘਰਸ਼ ਤੇ ਤੁਸੀਂ ਅੱਜ ਕੱਢ ਰਹੇ ਹੋ ਰੋਸ ਮਾਰਚ?
ਜਿਹੜਾ ਇਹ ਰੋਸ ਮਾਰਚ ਹੈ, ਇਹ ਕਾਂਗਰਸ ਪਾਰਟੀ ਦੇ ਵੱਲੋਂ ਅਮਿਤ ਸ਼ਾਹ ਦੇ ਉਸ ਬਿਆਨ ਦੇ ਖਿਲਾਫ ਹੈ, ਜਿਹੜੇ ਉਹਨਾਂ ਦੇ ਸ਼ਬਦਾਂ ਨਾਲ ਸੰਵਿਧਾਨ ਨੂੰ ਬਣਾਉਣ ਵਾਲੇ ਡਾਕਟਰ ਅੰਬੇਦਕਰ ਜੀ ਦੇ ਖਿਲਾਫ ਬੋਲੇ ਗਏ। ਕਾਂਗਰਸ ਪਾਰਟੀ ਸਮਝਦੀ ਹੈ ਕਿ ਬੀਜੇਪੀ ਦੀ ਸਰਕਾਰ ਦੇ ਹੁੰਦਿਆਂ ਭਾਰਤ ਸਰਕਾਰ ਦੇ ਸੰਵਿਧਾਨ ਨੂੰ ਖਤਰਾ ਹੈ। ਸੋ ਜਿੰਨੀ ਡਿਊਟੀ ਇੱਕ ਪਾਰਟੀ ਦੀ ਬਣਦੀ ਹੈ, ਉਹ ਸਾਰੇ ਆਪ ਦੇ ਜਿਹੜੇ ਏਜੰਡਾ ਲੈ ਕੇ, ਸਬਜੈਕਟ ਲੈ ਕੇ ਲੋਕਾਂ 'ਚ ਗਏ ਹੈ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਬੀਜੇਪੀ ਦੀਆਂ ਜਿਹੜੀਆਂ ਗਲਤ ਨੀਤੀਆਂ ਕਾਰਨ ਦੇਸ਼ ਹੈ ਜਿਹੜਾ ਉਹ ਨਿਘਾਰ ਵੱਲ ਜਾ ਰਿਹਾ ਹੈ। ਸੋ ਕਾਂਗਰਸ ਪਾਰਟੀ ਸਾਰੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਅਸੀਂ ਇਕੱਠੇ ਹੋਈਏ, ਦੇਸ਼ ਨੂੰ ਬਚਾਈਏ, ਸੰਵਿਧਾਨ ਨੂੰ ਬਚਾਈਏ ਤੇ ਬੀਜੇਪੀ ਦੀਆਂ ਗਲਤ ਨੀਤੀਆਂ ਦੇ ਖਿਲਾਫ ਕਾਂਗਰਸ ਪਾਰਟੀ ਦੀ ਅਗਵਾਈ ਦੇ ਵਿੱਚ ਜਿਹੜਾ ਰੋਸ ਮਾਰਚ ਹੋ ਰਿਹਾ ਹੈ, ਇੱਥੇ ਸਾਰੇ ਹੀ ਲੋਕ ਸ਼ਾਮਲ ਹੋਏ ਆ, ਚਾਹੇ ਉਹ ਕਿਸੇ ਵੀ ਧਿਰ ਨਾਲ ਜੁੜੇ ਹੋਣ, ਕਿਉਂਕਿ ਜਿਹੜਾ ਇਹ ਦੇਸ਼ ਹੈ ਸਾਰੇ ਲੋਕਾਂ ਦਾ ਇੱਕੋ ਜਿਹਾ ਹੀ ਹੈ। ਉਹ 'ਚ ਕੋਈ ਗਰੀਬ ਅਮੀਰ ਜਾਤ ਪਾਤ ਦਾ ਕੋਈ ਭੇਦਭਾਵ ਨਾ ਅੰਬੇਦਕਰ ਨੇ ਰੱਖਿਆ ਤੇ ਨਾ ਕਾਂਗਰਸ ਪਾਰਟੀ ਰੱਖਦੀ ਹੈ। ਸੋ ਅਸੀਂ ਅਪੀਲ ਵੀ ਕਰਦੇ ਹਾਂ ਤੇ ਲੋਕਾਂ ਦਾ ਸਾਥ ਵੀ ਮਿਲਦਾ ਹੈ ਕਿ ਦੇਸ਼ ਨੂੰ ਸਹੀ ਚਲਾਉਣ ਵਾਸਤੇ ਬੀਜੇਪੀ ਦੀਆਂ ਨੀਤੀਆਂ ਦੇ ਖਿਲਾਫ ਸਾਰੇ ਅਸੀਂ ਇਕਜੁੱਟ ਹੋ ਕੇ ਲੜੀਏ ਤਾਂ ਜੋ ਦੇਸ਼ ਨੂੰ ਬਚਾਇਆ ਜਾ ਸਕੇ।
ਦੇਖੋ ਕਾਂਗਰਸ ਸਰਕਾਰ, ਦੇਖੋ ਇੱਕ ਕੇਂਦਰ ਸਰਕਾਰ ਵੀ ਦੇਖੋ ਲਗਾਤਾਰ ਹਮਲੇ ਕਰ ਰਹੀ ਹੈ। ਉਧਰੋਂ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਇਹ ਵੀ ਮਤਲਬ ਲੋਕਾਂ ਦੇ ਖਰੀ ਨਹੀਂ ਉਤਰ ਰਹੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਮਝਦੇ ਹਾਂ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੋਈ ਫਰਕ ਨਹੀਂ ਹੈ। ਜਿੱਥੇ ਸੈਂਟਰ ਦੀਆਂ ਨੀਤੀਆਂ ਲੋਕਾਂ ਦੇ ਖਿਲਾਫ ਬਣਦੀਆਂ, ਉੱਥੇ ਸਟੇਟ ਦੀਆਂ ਜਿਹੜੀਆਂ ਨੀਤੀਆਂ ਉਹ ਵੀ ਲੋਕਾਂ ਦੇ ਖਿਲਾਫ ਬਣਦੀਆਂ। ਕਿਸਾਨ ਪ੍ਰੋਟੈਸਟ ਤੇ ਹੈ, ਮੁਲਾਜ਼ਮ ਪ੍ਰੋਟੈਸਟ ਤੇ ਹੈ, ਲੋਕ ਪ੍ਰੋਟੈਸਟ ਤੇ ਹੈ, ਹਰ ਇੱਕ ਬੰਦਾ ਸਿਰਫ ਆਪਦਾ ਰੋਸ ਪ੍ਰਦਰਸ਼ਨ ਕਰ ਰਿਹਾ ਹੈ, ਕਿਉਂਕਿ ਦੋਨੇ ਸਰਕਾਰਾਂ ਨੇ ਲੋਕਾਂ ਦੇ ਪੱਖ 'ਚ ਕੋਈ ਗੱਲ ਨਹੀਂ ਕੀਤੀ। ਤਲਵੰਡੀ ਸਾਬੋ ਦੀ ਹਾਲਾਤ ਦੇਖ ਲਓ, ਜ਼ਿਲ੍ਹੇ ਦੀ ਦੇਖ ਲਓ, ਸਟੇਟ ਦੀ ਦੇਖ ਲਓ, ਕੋਈ ਸੜਕ ਨਹੀਂ, ਕੋਈ ਰੁਜ਼ਗਾਰ ਨਹੀਂ, ਕਿਸੇ ਵੀ ਬੰਦੇ ਨੂੰ ਜਿਹੜਾ ਕੋਈ ਸੁਰੱਖਿਆ ਨਹੀਂ ਮਿਲ ਰਹੀ। ਰੋਜ਼ਾਨਾ ਜਿਹੜੇ ਦੰਗੇ ਹੋ ਰਹੇ ਆ, ਕਤਲੇਆਮ ਹੋ ਰਿਹਾ, ਲੁੱਟ ਖੋਹ ਹੋ ਰਹੀ ਹੈ। ਸਟੇਟ ਗਵਰਨਮੈਂਟ ਤਾਂ ਕਿਸੇ ਵੀ ਗੱਲ 'ਚ ਕਾਮਯਾਬ ਨਹੀਂ ਹੋਈ, ਨਾ ਇਹ ਵਿਕਾਸ ਕਰ ਸਕੀ ਹੈ, ਨਾ ਇਹ ਰਿਸ਼ਵਤ ਰੋਕ ਸਕੀ ਹੈ ਤੇ ਨਾ ਇਹ ਜਿਹੜਾ ਲੋਕਾਂ ਨੂੰ ਸੁਰੱਖਿਆ ਦੇ ਸਕੀ ਹੈ। ਸਾਰੇ ਪਲੇਟਫਾਰਮਾਂ ਤੇ ਪੰਜਾਬ ਸਰਕਾਰ ਫੇਲ ਹੋਈ ਹੈ, ਉਸੇ ਨੀਤੀਆਂ ਤੇ ਕੇਂਦਰ ਸਰਕਾਰ ਚੱਲਦੀ ਹੈ। ਦੋਨੇ ਸਰਕਾਰਾਂ ਦਾ ਲੋਕਾਂ ਦੇ ਪ੍ਰਤੀ ਕੋਈ ਚਿੰਤਾ ਨਹੀਂ ਗੀ, ਸਿਰਫ ਆਪ ਦੇ ਕੰਮਾਂ ਨੂੰ ਲੱਗੇ ਹੋਏ ਹੈ। ਦੇਸ਼ ਨਿਘਾਰ ਵੱਲ ਜਾ ਰਿਹਾ ਹੈ। ਤੁਸੀਂ ਡਾਲਰ ਦੀ ਹਾਲਤ ਦੇਖ ਲਓ, ਦੇਸ਼ ਦੀ ਹਾਲਤ ਵੇਖ ਲਓ, ਕਿਤੇ ਵੀ ਸਾਨੂੰ ਦੇਸ਼ ਨੂੰ ਅੱਗੇ ਨਹੀਂ ਵਧਾਇਆ ਜਾ ਰਿਹਾ। ਕੱਲ ਵੀ ਦੇਖੋ ਤੁਸੀਂ ਕਿ ਐਕਸਚੇਂਜ 'ਚ ਸਭ ਤੋਂ ਵੱਡਾ ਨਿਘਾਰ ਆਇਆ, ਪਿਛਲੇ 11-12 ਮਹੀਨੇ 'ਚ ਸਭ ਤੋਂ ਥੱਲੇ ਗਿਆ ਜਿਹੜਾ ਐਕਸਚੇਂਜ। ਸੋ ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਇੱਕ ਮੁੱਠ ਹੋਣਾ ਚਾਹੀਦਾ ਹੈ ਤੇ ਕਾਂਗਰਸ ਪਾਰਟੀ ਇਕੱਠੇ ਕਰਨ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹੋ ਜਿਹੇ ਰੋਸ ਮਾਰਚ ਕਰਦੀ ਰਹੂ।